ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਜੀ ਪੂਰਾ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਹਾਂਜੀ, ਸਵੇਰ ਦਾ ਟਾਈਮ ਹੋ ਗਿਆ ਜੀ। ਇਹਨਾਂ ਦਾ ਪਾਪਾ ਹਜੇ ਘਰੇ ਹੀ ਸੀਗੇ ਤੇ ਇਹ ਗੋਦੀ ਚੜ੍ਹੀ ਹੋਈ ਆ। ਕਹਿੰਦੀ ਮੈਂ ਜਦੋਂ ਇਹਨਾਂ ਨੇ ਜਾਣਾ ਹੁੰਦਾ ਬਸ ਉਦੋਂ ਇਹਨੂੰ ਇੱਦਾਂ ਹੁੰਦਾ ਹੈ ਕਿ ਮੈਂ ਇਹਨਾਂ ਦੇ ਨਾਲ ਹੀ ਜਾਵਾਂ, ਕਿਉਂਕਿ ਬਸ ਕਾਸੇ ਨਾ ਕਾਸੇ 'ਤੇ ਬਿਠਾ ਕੇ ਇਹਨਾਂ ਨੂੰ ਝੂਟੇ ਦੇ ਦਿੰਦੇ ਨੇ। ਤੇ ਫਿਰ ਇਹ ਬਸ ਉਹਨਾਂ ਨੂੰ ਇੱਦਾਂ ਹੈ ਕਿ ਇਹ ਬਾਹਰ ਜਾਊਗਾ ਪਾਪਾ ਹੁਣ, ਫਿਰ ਤਾਂ ਕਰਕੇ ਇਹ ਗੋਦੀ ਚੜ੍ਹੀ ਹੋਈ ਆ ਤੇ ਉਤਰਦੀ ਨਹੀਂ ਸੀਗੀ। ਉਤਾਰ ਦਿੰਦੇ ਸੀਗੇ ਤੇ ਫਿਰ ਚੜ੍ਹ ਜਾਂਦੀ ਸੀਗੀ ਉਹਨਾਂ ਦੀ ਗੋਦੀ। ਤੇ ਫਿਰ ਜਦੋਂ ਬਾਹਰ ਆ ਕੇ ਦੇਖਿਆ, ਹਾਂਜੀ, ਸਕੂਟਰੀ ਡੈਡੀ ਲੈ ਕੇ ਗਏ ਹੋਏ ਸੀਗੇ ਤੇ ਜਦੋਂ ਬਾਹਰ ਆ ਕੇ ਦੇਖਿਆ ਫਿਰ ਇਹ ਅਕਾਲ ਵੀਰ ਵਾਲੀ ਸਾਈਕਲ ਖੜ੍ਹੀ ਸੀਗੀ ਤੇ ਸਾਈਕਲ 'ਤੇ ਹੀ ਝੂਟੇ ਦੇਣ ਲੱਗ ਗਏ। ਤੇ ਫਿਰ ਵੀ ਉਹ ਇੱਦਾਂ ਹੀ ਕਹਿੰਦੇ ਸੀਗੇ ਕਿ ਮੈਨੂੰ ਅੰਦਰ ਹੀ ਲੈ ਕੇ ਚੱਲੋ। ਫਿਰ ਦੁਬਾਰਾ ਜਦੋਂ ਅੰਦਰ ਲੈ ਕੇ ਆਏ ਤੇ ਫਿਰ ਦੁਬਾਰਾ ਬਸ ਫਿਰ ਬਾਹਰ ਜਾਣ ਵਾਸਤੇ ਕਰੀ ਜਾਵੇ।
ਆ ਜਾ। ਹਾਂ, ਚੱਲ ਪਾ, ਚੱਲ ਪਾ। ਹਾਂ, ਪਾ ਬਾਜੀ, ਚੱਲ। ਚੱਲ ਬਾਜੀ ਪਾ। ਅਰਪਨ, ਬਾਜੀ ਪਾ। ਆ ਮੈਂ ਪਵਾਉਣਾ, ਚੱਲ ਬਾਜੀ ਪਾ। ਚੱਲ ਪਵਾ ਬਾਜੀ। ਬਾਜੀ ਪਾ ਦੇ ਬਾਜੀ। ਹਾਂ।
ਏ, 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 ਏ।
ਹਾਂ, ਪਈ ਨਹੀਂ। ਚੱਲ ਦੁਬਾਰਾ ਮੈਂ ਲੈ ਲਾਉਣਾ ਨਾ, ਮੈਂ ਪਵਾਉਣਾ, ਪਵਾਉਣਾ, ਪਵਾਉਣਾ ਪੁੱਤ, ਆ ਜਾ।
ਇਹ ਕੀ ਕਰਦੀ ਆ ਅਰਪਨ? ਹੈ ਕੀ ਕਰਦਾ ਹੈ ਪੁੱਤੂ? ਹੈਂ? ਉਰੇ ਆ। ਮਾਊ ਆ, ਛੀ ਗੰਦਾ, ਛੀ ਮਾਊ ਗੰਦਾ। ਆ ਜਾ ਉਰੇ, ਆ ਜਾਓ। ਹਾਂਜੀ, ਲਓ ਜੀ, ਸਵੇਰ ਦੇ ਵੱਜ ਗਿਆ ਜੀ 10:15 ਤੇ ਅਰਪਨ ਨਹਾ ਲਈ, ਨਹਾਤੇ ਤੋਂ ਬਾਅਦ 'ਚ ਬਣ ਗਈ ਸੋਹਣੀ ਸੋਹਣੀ ਤੇ ਹੁਣ ਇਹਨੇ ਸੌ ਜਾਣਾ ਵਾ। ਦੇਖਦੇ ਹਾਂ ਸਵਾ ਕੇ, ਜੇ ਇਹਨੂੰ ਸੌਂਦੀ ਆ ਫਿਰ ਇਹ ਸੌਂ ਜੂਗੀ। ਚਲੋ ਸੁਲਾ ਦਿੰਨੇ ਆ। ਵੈਸੇ ਤਾਂ ਇਹਨੇ ਹੁਣ ਨਹਾ ਲਈ ਇਹ, ਕਿਉਂਕਿ ਹੁਣ ਇਹਨੇ ਸੌਂ ਹੀ ਜਾਣਾ, ਕਿਉਂਕਿ ਫਿਰ ਇਹ 2 ਘੰਟੇ ਵਧੀਆ ਸੁੱਤੀ ਰਹੂਗੀ। ਹਾਂਜੀ, ਲਓ ਜੀ, ਅਰਪਨ ਨਹਾ ਨੂਹ ਕੇ ਉਸ ਤੋਂ ਬਾਅਦ 'ਚ ਥੋੜ੍ਹਾ ਟਾਈਮ ਖੇਡੀ ਸੀਗੀ ਤੇ ਖੇਡ ਖੂਡ ਕੇ ਜੀ ਹੁਣ ਸੌਂ ਗਈ ਇਹ। ਤੇ ਹੁਣ ਆਪਾਂ ਵੀ ਜੀ ਥੋੜ੍ਹਾ ਟਾਈਮ ਕਰਦੇ ਹਾਂ ਜੀ ਰੈਸਟ, ਕਿਉਂਕਿ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ ਵਾ।
ਤੇ ਮੌਸਮ ਚੇਂਜ ਹੁੰਦਾ ਹੈ, ਮੀਂਹ ਕਈ ਵਾਰੀ ਆ ਜਾਂਦਾ, ਕਈ ਵਾਰੀ ਹਟ ਜਾਂਦਾ ਵਾ, ਤੇ ਇਹਦੇ ਕਰਕੇ ਜੀ ਆਪਾਂ ਗਰਮ ਸਰਦ ਤੁਹਾਨੂੰ ਪਤਾ ਹੈ ਕਿ ਹੋ ਜਾਂਦੇ ਹਾਂ, ਕਿ ਕੁਛ ਕੁ ਟਾਈਮ ਫਿਰ ਏਸੀ ਵੀ ਲਾਉਣਾ ਪੈਂਦਾ ਵਾ। ਕਈ ਵਾਰੀ ਗਰਮੀ ਲੱਗਣ ਲੱਗ ਜਾਂਦੀ ਆ ਤੇ ਫਿਰ ਕਈ ਵਾਰੀ ਆਪਾਂ ਬੰਦ ਵੀ ਕਰ ਦਈਦਾ, ਉਹਦੇ ਕਰਕੇ ਗਰਮ ਸਰਦ ਜਿਹਾ ਹੋਇਆ ਪਿਆ ਵਾ। ਤੇ ਹੁਣ ਉਹਦੇ ਕਰਕੇ ਤਾਂ ਹੀ ਕਰਕੇ ਜੀ ਜ਼ੁਕਾਮ ਹੋਇਆ ਪਿਆ ਵਾ। ਤੇ ਹੁਣ ਆਪਾਂ ਥੋੜ੍ਹਾ ਟਾਈਮ ਜੀ ਮੈਂ ਰੈਸਟ ਕਰੂੰਗੀ ਤੇ ਫਿਰ ਦੁਪਹਿਰੇ ਉੱਠ ਕੇ ਜਦ ਨੂੰ ਕਾਲਵੀਰ ਨੇ ਆ ਜਾਣਾ ਵਾ, ਕਿਉਂਕਿ ਸਵੇਰ ਦੇ 11:30 ਵੱਜ ਗਏ ਆ। ਤੇ ਰੈਸਟ ਰੂਸਟ ਕਰਨ ਤੋਂ ਬਾਅਦ ਜੀ ਫਿਰ ਤੁਹਾਨੂੰ ਮਿਲਦੇ ਆ। ਕਰਦੇ ਡੋਡੋ। ਇਹ ਡੋਡੋ ਹੁੰਦੀ ਹੈ ਇਹ? ਹੈਂ?
ਅੱਜ ਮੈਂ ਲਾਈਨ ਤੇ ਪਹਿਲੇ ਤੇ ਲੱਗਿਆ ਸੀਗਾ। ਦੱਸਾਂ ਕਾਹਤੋਂ? ਮੈਡਮ ਨੇ ਲਾਇਆ ਸੀਗਾ। ਪਹਿਲਾ ਦੂਜਾ ਸੀ ਜਾਂ ਮੈਡਮ ਹੀ ਲਾਉਂਦੀ ਆ।
ਲਓ ਜੀ, ਠੀਕ ਹੈ।
ਮੈਂ ਦੱਸਾਂ ਪਹਿਲੇ ਤੇ ਕਾਹਤੋਂ ਲੱਗਿਆ ਸੀਗਾ?
ਹਾਂ।
ਨਾ ਮੈਂ ਕੁਝ ਬੋਲਦਾ, ਹਾਂ ਸੱਚ, ਮੈਂ ਬੋਲਦਾ ਵੀ ਨੀਗਾ, ਸ਼ਿਕਾਇਤਾਂ ਵੀ ਨਹੀਂ ਲਾਉਂਦਾ ਉਹਦੇ ਕਰਕੇ। ਨਾਲੇ ਮੈਂ ਅੱਜ ਬਲੂ ਹਾਊਸ ਹੀ ਚੱਲਦਾ। ਇੱਕ ਬੱਚੇ ਨੂੰ ਉਹ ਟੇਬਲ ਡਾਇਰੀ ਦਿੱਤੀ ਮੈਂ ਵੀ ਮੈਡਮ ਦੇ ਸਾਈਨ ਕਰਾ ਲੈਣ, ਉਹਨੇ ਕਰਾਈ ਨਹੀਂ। ਫਿਰ ਉਹਨੇ ਮੈਡਮ ਮੈਨੂੰ ਦੇਣ ਲੱਗ ਗਈ। ਕੱਲ੍ਹ ਵੀ ਮੈਂ ਹੀ ਕੀਤਾ ਸੀਗਾ, ਅੱਜ ਵੀ ਮੈਂ ਹੀ ਕਰੂੰਗਾ, ਪਰਸੋਂ ਵੀ।
ਹਾਂਜੀ।
ਕੱਲ੍ਹ ਵੀ।
ਹਾਂਜੀ।
ਮੰਮਾ, ਮਾੜਾ ਉਹ ਅਗਲੇ ਜਿਹੜਾ ਐਤਵਾਰ ਆ ਹਨਾ, ਉਹਨੂੰ ਉਹ ਮੇਲਾ ਆ।
ਹਾਂ ਹਾਂ। ਹਾਂ।
ਇਹ ਤੋਂ ਬਾਅਦ ਜਿਹੜਾ ਐਤਵਾਰ ਆ
ਸੋਮਵਾਰ, ਸੋਮਵਾਰ ਨੂੰ।
ਹੈ। ਸੋ ਅੱਜ ਕਿੰਨਵਾਂ ਦਿਨ ਸੀਗਾ?
ਅੱਜ ਬੁੱਧਵਾਰ।
ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਸ਼ੁੱਕਰਵਾਰ ਨੂੰ ਜਾਣਾ।
ਹਾਂ।
ਇੱਕ ਦਿਨ ਹੀ ਰਹਿ ਗਿਆ ਮੇਰੇ, ਪਰਸੋਂ ਨਹੀਂ ਜਾਣਾ।
ਹਾਂ।
ਹਾਂ ਹਾਂ।
ਲਓ ਜੀ, ਕਾਲਵੀਰ ਆ ਗਿਆ ਸਕੂਲੋਂ ਤੇ ਇਹ ਵੀ ਸੌਂ ਕੇ ਉੱਠ ਖੜੀ,
ਚੀਕੂ।
ਖੇਡੀ ਜਾਂਦੇ ਆ। ਜਰਾਬਾਂ ਪੁੱਤ ਗਿੱਲੀਆਂ ਹੋਣਗੀਆਂ ਵੀਰੇ ਦੀ ਗਰਮੀ ਨਾਲ, ਰੱਖ ਦੋ ਇਹਨਾਂ ਨੂੰ। ਅਰਪਨ, ਰੱਖ ਦੇ ਪੁੱਤ, ਗਿੱਲੀਆਂ ਹੋਣਗੀਆਂ।
ਮੰਮਾ, ਜੇ ਕਿਤੇ ਭੁੱਲਿਆ ਨਾ ਮੈਂ ਸਾਈਨ ਕਰਾਉਣੀ, ਦੱਸਾਂ ਕਿਵੇਂ ਕਰਾ ਕੇ ਲਿਆਉਣਾ? ਮੈਡਮ ਨੂੰ ਲੱਭ ਲੱਭ ਕੇ ਥੱਲੇ ਵੀ ਜਾਣਾ ਪੈਂਦਾ ਆ ਕਈ ਵਾਰੀ। ਕਈ ਮੈਡਮਾਂ ਉੱਤੇ ਵੀ ਪੜਾਉਂਦੀਆਂ ਨੇ, ਥੱਲੇ ਵੀ ਪੜਾਉਂਦੀਆਂ ਨੇ, ਤਾਂ ਕਰਕੇ ਥੱਲੇ ਵੀ ਜਾਣਾ ਪੈਂਦਾ।
ਹਾਂ, ਠੀਕ।
ਮੈਂ ਚਾਹ ਦੇ
ਲਓ ਜੀ, ਕਾਲਵੀਰ ਆ ਗਿਆ ਜੀ ਸਕੂਲ ਤੋਂ ਤੇ ਆਪਾਂ ਪੀਣ ਲੱਗੇ ਹਾਂ ਜੀ ਹੁਣ ਚਾਹ ਤੇ ਨਾਲ ਖਾਵਾਂਗੇ ਜੀ ਆਪਾਂ ਬਿਸਕੁਟ।
ਨਹੀਂ ਨਹੀਂ।
ਹਾਂਜੀ, ਸਿਰ ਮੇਰਾ ਤਾਂ ਸਿਰ ਬਹੁਤ ਜ਼ਿਆਦਾ ਦਰਦ ਕਰੀ ਜਾਂਦਾ ਵਾ, ਜ਼ੁਕਾਮ ਨੇ ਮੱਤ ਮਾਰੀ ਪਈ ਹੈ। ਮੈਂ ਕਿਹਾ ਚਲੋ ਆਪਾਂ ਚਾਹ ਪੀਂਦੇ ਹਾਂ। ਤੁਹਾਨੂੰ ਵੀ ਪਤਾ ਹੀ ਹੈ ਕਿ ਪੰਜਾਬੀ ਆਪਾਂ ਚਾਹ ਹੀ ਆਪਣਾ ਤਾਂ ਸਿਰ ਦੁਖਦਾ ਹੋਵੇ ਧਰ ਲਓ ਚਾਹ, ਰਿਸ਼ਤੇਦਾਰ ਆ ਗਏ ਕੋਈ ਧਰ ਲਓ ਚਾਹ। ਹਮੇਸ਼ਾ ਆਪਾਂ ਚਾਹ ਦੇ ਨਾਲ ਹੀ, ਜਦ ਤੱਕ ਆਪਾਂ ਚਾਹ ਨਾ ਪੀਏ ਨਾ ਬਸ, ਜਦ ਤੱਕ ਨਹੀਂ ਲੋਟ ਆਉਂਦਾ ਹੈਗਾ ਕੰਮ। ਫਿਰ ਮੈਂ ਕਿਹਾ ਚਲੋ ਸੋਚਦੇ ਹਾਂ, ਮੈਂ ਕਿਹਾ ਕਿ ਸਿਰ ਦੁਖਦਾ ਵਾ ਬਹੁਤ ਜ਼ਿਆਦਾ ਅਤੇ ਆਪਾਂ ਚਾਹ ਪੀਂਦੇ ਹਾਂ ਬਣਾ ਕੇ।
ਮੰਮਾ ਨੇ ਬਿਸਕੁਟ ਖੰਡਾ ਤੇ।
ਅਸੀਂ ਹੁਣ ਚਾਹ ਪੀ ਲਈਏ ਜੀ ਅਤੇ ਫਿਰ ਤੁਹਾਨੂੰ ਮਿਲਦੇ ਹਾਂ।
ਉਰੇ ਬੈਠ, ਇੱਥੇ ਖੇਲ ਲੈ।
ਆਪਦਾ ਹੀ ਵਲੌਗ ਦੇਖਣ ਲੱਗੀ ਹੋਈ ਆ।
ਆਪਣੇ ਨਹੀਂ ਖੇਡਣਾ ਹੈਗਾ ਬੱਚਾ।
ਅਰਪਨ ਕਿੱਥੇ ਆ? ਅਰਪਨ ਦੀ ਵੀਡੀਓ ਕਿੱਥੇ ਚੱਲਦੀ ਆ? ਵੀਡੀਓ ਕਿੱਥੇ ਚੱਲਦੀ ਆ ਤੇਰੀ? ਹੈਂ, ਕਿੱਥੇ ਚੱਲਦੀ ਤੇਰੀ ਵੀਡੀਓ? ਹੈਂ, ਕਿੱਥੇ ਚੱਲਦੀ ਵੀਡੀਓ?
ਆਪਣੇ ਚਾਚੀ ਕਾ ਬੋਲੇ ਸਤਿ ਸ਼੍ਰੀ ਅਕਾਲ।
ਮਤਲਬ 3 ਵਜੇ ਤੋਂ ਰਹਿੰਦੀਆਂ ਨੇ ਤੇ ਘਰ ਦੀ ਤਿਆਰੀ ਤਿਆਰੀ ਕਰਦੇ ਥੋੜ੍ਹੀ ਜਿਹੀ ਰਹਿੰਦੀ ਹੈ।
ਹੈਲੋ ਕਰ, ਹੈਲੋ, ਬਾਏ ਬਾਏ ਬਾਏ।
ਤੇ ਨੰਦੇ ਆ ਜਾਂਦੇ ਆ ਰੁੜ ਕੇ ਤੇ ਰੋਂਦੀ ਬਹੁਤ ਹੁੰਦੀ ਆ, ਹਟਦੀ ਨਹੀਂ ਹੈਗੀ ਇਹ। ਜੇ ਹੁਣ ਇਹਨੂੰ ਕੱਦੂ ਛੱਡ ਕੇ ਆਉਣਾ ਫਿਰ ਰੋਂਦੀ ਆ ਇਹ। ਹਾਂਜੀ।
ਹੂੰ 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 ਹੂੰ।
ਆਪਣੇ ਗੋਡੇ ਚੱਲ ਹੋ ਜਾਣੇ ਪੁੱਤ ਤੇਰੇ, ਆ ਜਾ ਉਰੇ, ਆ ਚਲੀ ਅੰਦਰ, ਆ ਜਾ, ਆ ਜਾ ਅੰਦਰ।
ਦੰਦੀ ਵੱਡੀ ਪਤਾ ਨੀ ਮੂੰਹ ਚ ਕੀ ਪਾ ਲਿਆ ਸੀਗਾ।
ਖੜ ਜਾ। ਕੀ ਗੰਦਾ ਮਾਊ ਆ, ਮਾਊ ਆ ਜਾ ਉਰੇ, ਆ ਜਾ।
ਮੂੰਹ ਚ ਪਤਾ ਨੀ ਕੀ ਪਾਇਆ, ਮੈਂ ਕੱਢਣ ਲੱਗਿਆ ਹਾਂ ਕਰਕੇ। ਹਾਏ ਹਾਏ, ਦੰਦੀ ਵੱਡੀ, ਦੰਦੀ ਵੱਡੀ, ਦੰਦੀ ਵੱਡੀ ਛੱਡ ਦੇ, ਅਲਟੇ ਉਹਦਾ ਬਣ ਗਿਆ।
ਬਿਲਕੁਲ ਵੀ ਨਹੀਂ ਬੋਲਦੀ ਹੈਗੀ। ਹਾਂਜੀ, ਹੁਣ ਕੋਸ਼ਿਸ਼ ਕਰਾਂਗੇ ਜੀ ਆਪਾਂ ਡੇਲੀ ਤੋਂ ਡੇਲੀ ਵਲੌਗ।
ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਕੱਦੂ ਦੀ ਸਬਜ਼ੀ। ਪਹਿਲਾਂ ਆਪਾਂ ਇਹਨੂੰ ਛਿੱਲਾਂਗੇ।
ਮੈਂ ਫੁਲਕੇ ਵਿੱਚ ਰੱਖਣੇ ਵਿੱਚ।
ਹਾਂ, ਮੈਂ ਆਪੇ ਛਿੱਲ ਲੈਣੇ, ਤੂੰ ਆਪਦੇ ਸਕੂਲ ਦਾ ਹੋਮਵਰਕ ਕਰ ਲਾ।
ਮੈਂ ਨਹੀਂ, ਮੈਂ ਛੱਡੂ,
ਨਹੀਂ ਨਹੀਂ, ਮੈਂ ਛਿੱਲੂੰ ਆਪੇ।
ਮੈਂ ਕੰਮ ਕਰੂੰ।
ਨਾ ਪੁੱਤ, ਹਟ ਜਾ, ਆਖੇ ਲੱਗੇ ਕੇ ਲੱਗ ਤੇ।
ਮਜ਼ਾ ਆਉਂਦਾ।
ਹੁਣ ਦੇਖੀ ਨੀ, ਸਕੂਲ ਦਾ ਕੰਮ ਥੋੜੀ ਕਰਨਾ ਨੇ। ਉਂਗਲੀ ਚਲਾ ਲਏਗਾ ਉਂਗਲੀ ਆਪਦੀ।
ਨਹੀਂ ਚਲਾਉਂਦਾ।
ਚਲਾ ਲੈਣੀ ਹੈ ਤਾਂ। ਦੇਖੀ, ਜਿਹੜਾ ਕੰਮ ਕਰਨੇ ਵਾਲਾ ਵਾ ਨਾ, ਅਸੀਂ ਉਹ ਨਹੀਂ ਕਰਨਾ ਹੈਗਾ। ਪੁੱਠੇ ਕੰਮ ਕਰਨੇ ਆ, ਜਿੰਨੇ ਮਰਜ਼ੀ ਕਰਾ ਲਓ। ਲੈ ਛੱਡ ਦੇ ਤੂੰ ਇਹਨੂੰ, ਮੈਂ ਆਪੇ ਕਰ ਲੈਂਦੀ ਆ, ਤੂੰ ਕਰ ਲਾ। ਕਭੀ ਆਖੇ ਲੱਗੇ ਨਾ ਚੰਗਾ ਕੇਰਾ ਕਹੇ ਤੇ। ਮੈਂ ਕਹਿੰਦੀ ਆਖੇ ਲੱਗੇ ਨਾ ਪੁੱਤ, ਆਖੇ।
ਵਿੱਚ ਵਾੜਤਾ।
ਹਾਂਜੀ, ਇੱਧਰ ਕਾਲਵੀਰ ਹੁਣੀ ਖਾਣ ਲੱਗੇ ਹੋਏ ਆ ਜੀ ਰੋਟੀ। ਅਤੇ ਸ਼ਾਮ ਨੂੰ ਜੀ ਮੈਂ ਸਾਰਾ ਕੰਮ ਫਟਾਫਟ ਨਿਬੇੜ ਲਿਆ ਸੀਗਾ, ਕਿਉਂਕਿ ਜ਼ੁਕਾਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਨਾਲੇ ਬੁਖਾਰ ਵੀ ਹੋ ਗਿਆ ਸੀਗਾ, ਅਤੇ ਇਸ ਕਰਕੇ ਅੱਜ ਕੋਈ ਵੀਡੀਓ ਤਾਂ ਸ਼ੂਟ ਨਹੀਂ ਕੀਤੀ ਹੈਗੀ ਅਤੇ ਬਸ ਆਪਣਾ ਫਟਾਫਟ ਕੰਮ ਨਿਬੇੜ ਲਿਆ।
ਬਲੌਗ
ਹਾਂਜੀ, ਆ ਬੈਠੇ ਆ। ਦੱਸੋ।
ਰੋਟੀ ਖਾਣੀ ਆ? ਮਮਾ, ਆ ਫੜੀ, ਇਹਨੂੰ ਰੋਟੀ ਲੈ ਕੇ ਆਵਾਂ ਇਹਨਾਂ ਨੂੰ।
ਹੈਂ, ਇਹਨਾਂ ਨੇ ਉਰੀ ਗਿੱਝ ਜਾਣਾ ਪੁੱਤ ਰੋਟੀ ਨੂੰ, ਉਹ ਉੱਥੇ ਪਾਵਾਂਗੇ ਪਰੇ ਜਾ ਕੇ। ਹਾਂ ਵੀ। ਓਏ, ਤੂੰ ਕਿੱਧਰ ਨੂੰ ਆਣਾ? ਉਹ ਉੱਥੇ ਬਿਠਾ ਜਾਂਦੀ, ਲਿਆ ਮੈਨੂੰ ਫੜਾ ਦੇ ਉਹਨੂੰ। ਇੱਕ ਉਹ ਬੈਠਾ, ਇੱਕ ਉਹ, ਇੱਕ ਆ, ਇੱਕ ਆ, ਇੱਕ ਇੱਥੇ ਗੱਡੀ ਪਿੱਛੇ ਆ। ਆ ਜਾ ਕੇ ਚਾਰੀ। ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ। ਇੱਕ ਥੋੜੀ ਬਾਹਣ ਡੰਗਰਾਂ ਪਰੇ ਪਾਉਣੀ ਸੀਗੀ ਥੋੜੀ ਜਿਹੀ। ਇੱਕ ਉਹ ਆਂਦੀ ਆ, ਇੱਕ ਆ ਆਂਦੀ ਆ। ਉਧਰ ਰੋਟੀ ਖਾਣ ਲੱਗੇ ਹੋਏ ਨੇ ਉਹ। ਕੀ ਕਰਦੇ ਆਪਣੇ? ਕੀ ਕਰਦੇ ਆ ਉਹ? ਉਧਰ ਰੋਟੀ ਖਾਂਦੇ ਆ ਉਹ, ਹੈਨਾ?
ਸਾਰੇ ਆ ਗਏ।
ਰੋਟੀ ਖਾਂਦੇ ਆ, ਉਹਦੇ ਚਾਰੇ ਬੈਠੇ।
ਆਪਾਂ ਨੋਟੀ ਆ ਗਏ, ਨੋਟੀ ਖਾਂਦੇ ਆ।
ਹਾਕ ਮਾਰਦੇ ਕਿ ਆਜੋ, ਆਜੋ, ਆਜੋ।
ਨੋਟੀ ਖਾਂਦੇ ਆ।
ਆਜੋ, ਆਜੋ, ਆਜੋ।